Sarbjit sangrurvi ਦੀ ਰਚਨਾ। ਕਈ ਵਾਰੀ ਸਾਡੀ ਰਹਿੰਦੀ ਜਾਨ ਸੂਲੀ ਏ ਟੰਗੀ, ਰਹਿੰਦੀ ਜਾਨ ਸੂਲੀ ਏ ਟੰਗੀ। ਕਈ ਵਾਰੀ ਸਾਡੀ ਸੰਗਰੂਰ ਵੀ, ਕਈ ਵਾਰੀ ਸਾਡੀ ਸੰਗਰੂਰ ਵੀ ਰਹਿੰਦੀ ਜਾਨ ਸੂਲੀ ਏ ਟੰਗੀ। ਬਿਨ ਤੇਰੇ ਸੰਗਰੂਰ ਵੀ ਵੇ, ਬਿਨ ਤੇਰੇ ਸੰਗਰੂਰ ਵੀ ਵੇ, ਨਾ ਜ਼ਿੰਦਗੀ ਲੱਗਦੀ ਏ ਚੰਗੀ। ਬਿਨ ਤੇਰੇ ਸੰਗਰੂਰ ਵੀ ਵੇ, ਨਾ ਜ਼ਿੰਦਗੀ ਲੰਘਦੀ ਏ ਚੰਗੀ, ਨਾ ਜ਼ਿੰਦਗੀ ਲੱਗਦੀ ਏ ਚੰਗੀ। ਕਦੇ ਸੌਖਾ ਨਹੀਂ ਹੁੰਦਾ ਇੰਤਜ਼ਾਰ ਤੇਰਾ ਕਰਨਾ, ਸਾਨੂੰ ਪਲ ਪਲ ਪੈਂਦਾ ਏ, ਪੈਂਦਾ ਏ ਮਰਨਾ, ਪੈਂਦਾ ਏ ਮਰਨਾ।